ਪਹਿਲਾਂ ਤਾਂ ਗੜ੍ਹੀ ਸਾਹਿਬ ਹੋਰਾਂ ਦੀ ਗੱਲਬਾਤ ਕਰ ਲਈਏ। ਉਹਨਾਂ ਨੇ ਇਸੇ ਰਾਜਾ ਵੜਿੰਗ ਵਾਲੇ ਮਸਲੇ ਦੇ ਵਿੱਚ ਹੀ ਕਹਿੰਦੇ ਕਿ ਕੁਝ ਅਧਿਕਾਰੀਆਂ ਨੂੰ ਜਿਹੜੇ ਚੋਣ ਕਮਿਸ਼ਨ ਦੇ ਨਾਲ ਵੀ ਜੁੜੇ ਹੋਏ ਸੀ ਸਮੇਤ ਐਸਡੀਐਮ ਤਲਬ ਕਰਨ ਬਾਰੇ ਕਿਹਾ ਹੋਇਆ ਸੀ, ਤੇ ਉਹਦੇ ਜਵਾਬ ਦੇ ਵਿੱਚ ਚੋਣ ਕਮਿਸ਼ਨ ਨੇ ਕੁਝ ਜਵਾਬ ਦਿੱਤਾ ਜੀ, ਥੋੜ੍ਹਾ ਜਿਹਾ ਉਹ ਸਾਡੇ ਨਾਲ ਸਾਂਝਾ ਕਰਿਓ ਕਿ ਹੁਣ ਮੌਕੇ ਤੇ ਕੀ ਕਿਹਾ ਚੋਣ ਕਮਿਸ਼ਨ ਨੇ।
ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਇਹਨੂੰ ਦੋ ਹਿੱਸਿਆਂ 'ਚ ਚਲੋ ਵੰਡ ਕੇ ਚਲੋ। ਪਹਿਲਾਂ ਤੇ ਗੜ੍ਹੀ ਸਾਹਿਬ ਦੇ ਬਾਰੇ ਗੱਲ ਕਰ ਲਈਏ ਆਪਾਂ ਕਿ ਦੇਖੋ, ਮੈਂ ਹਮੇਸ਼ਾ ਅਦਬ ਨਾਲ ਗੱਲ ਕਰਨ ਵਾਲਾ ਇਨਸਾਨ ਆ, ਤਾਂ ਗੜ੍ਹੀ ਸਾਹਿਬ ਇੱਕ ਬਹੁਤ ਵੱਡੇ ਅਹੁਦੇ ਤੇ ਬੈਠੇ ਆ।
ਹਾਂਜੀ। ਹੂੰ।
ਉਸ ਅਹੁਦੇ ਦਾ ਦੇਖੋ, ਆਲੋਚਨਾ ਕਰਨ ਦਾ ਸਭ ਨੂੰ ਹੱਕ ਹੈ, ਸਵਾਲ ਕਰਨ ਦਾ ਸਭ ਨੂੰ ਹੱਕ ਹੈ, ਪਰ ਮਰਿਆਦਾ ਕਦੇ ਨਹੀਂ ਗਵਾਉਣੀ ਚਾਹੀਦੀ।
ਜੀ ਬਿਲਕੁਲ।
ਕੁਝ ਲੋਕ ਗੜ੍ਹੀ ਸਾਹਿਬ ਬਾਰੇ ਕੁਛ ਇੱਦਾਂ ਉੱਦਾਂ ਦੀਆਂ ਗੱਲਾਂ ਕਰਦੇ, ਮੈਂ ਉਹਨਾਂ ਫਜ਼ੂਲ ਗੱਲਾਂ 'ਚ ਪੈਂਦਾ ਵੀ ਨਹੀਂ ਹੈ।
ਹੂੰ।
ਤਾਂ ਅਪੀਲ ਵੀ ਕਰਦਾ ਕਿ ਯਾਰ ਜਿਹੜੀ ਵੀ ਗੱਲ ਰੱਖਣੀ ਹੈ ਮਰਿਆਦਾ 'ਚ ਰੱਖੋ, ਮਰਿਆਦਾ ਬਰਕਰਾਰ ਰਹਿਣੀ ਚਾਹੀਦੀ ਆ।
ਜੀ।
ਹੁਣ ਜਿਹੜਾ ਇਹ ਰੌਲਾ ਹੈ, ਦਰਅਸਲ ਕੀ ਹੈ ਕਿ ਇਹਨਾਂ ਨੇ ਜਦੋਂ ਤਲਬ ਕਰ ਲਏ ਅਫਸਰ, ਅਫਸਰ ਤਲਬ ਕਰ ਲਏ, ਤਾਂ ਚੋਣ ਕਮਿਸ਼ਨ ਜਿਹੜਾ ਹੁੰਦਾ ਹੈ ਨਾ, ਕੋਡ ਆਫ ਕੰਡਕਟ ਦੇ ਦੌਰਾਨ ਕੰਟਰੋਲ ਉਹਦੇ ਕੋਲ ਹੁੰਦਾ ਹੈ।
ਜੀ।
ਤਾਂ ਉਹਨਾਂ ਨੇ ਤੱਤ ਫਟ ਹਰਕਤ ਦਿਖਾਈ।
ਹੂੰ।
ਵੈਸੇ ਤੇ ਚੋਣ ਕਮਿਸ਼ਨ ਤੁਹਾਨੂੰ ਪਤਾ ਨਾ ਕਿ ਕਿਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਅੱਜ ਕੱਲ੍ਹ, ਤਾਂ ਉਹਨਾਂ ਹਰਕਤ ਦਿਖਾਈ ਕਿ ਭਾਈ ਤੁਸੀਂ ਅਜਿਹਾ ਨਹੀਂ ਕਰ ਸਕਦੇ।
ਜੀ, ਚੋਣਾਂ ਦੇ ਵਿੱਚ ਖਾਸ ਕਰਕੇ। ਜੀ।
ਕਿਉਂ? ਕਿਉਂਕਿ ਇਸ ਤਲਬੀ ਦੇ ਨਾਲ ਇਲੈਕਸ਼ਨ ਪ੍ਰਭਾਵਿਤ ਹੋ ਰਿਹਾ ਹੈ, ਤੁਸੀਂ ਇਲੈਕਸ਼ਨ ਪ੍ਰਭਾਵਿਤ ਨਹੀਂ ਕਰ ਸਕਦੇ।
ਹੂੰ। ਜੀ।
ਤਾਂ ਯਾਨੀ ਚੋਣ ਕਮਿਸ਼ਨ ਨੇ ਆਪਣੀ ਤਾਕਤ ਦਿਖਾਈ ਕਿ ਜਦ ਕੋਡ ਆਫ ਕੰਡਕਟ ਚੱਲ ਰਿਹਾ ਹੈ ਸਭ, ਤਾਂ ਫਿਰ ਇਹਨਾਂ ਚੀਜ਼ਾਂ ਨੂੰ ਤੁਸੀਂ ਅਲੱਗ ਰੱਖੋ ਫਿਲਹਾਲ।
ਹੂੰ।
ਮਤਲਬ ਕਿ ਇੱਕ ਤੇ ਇਹ ਗੱਲ ਹੋ ਗਈ। ਦੂਜੇ ਅੱਜ ਇਹ ਆ ਕਿ ਵੜਿੰਗ ਪੇਸ਼ ਨਹੀਂ ਹੋਏ।
ਹੂੰ।
ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਵੜਿੰਗ ਸਾਹਿਬ ਦੇ ਵਕੀਲ ਗਏ ਨੇ, ਵਕੀਲ ਸਾਹਿਬ ਪੇਸ਼ ਹੋਏ ਨੇ, ਜਾ ਕੇ ਉੱਥੇ ਪੱਖ ਰੱਖਿਆ ਉਹਨਾਂ ਨੇ ਵੀ।
ਜੀ।
ਹੁਣ ਦੇਖੋ, ਬੜੀ ਸਧਾਰਨ ਗੱਲ ਹੈ ਯਾਰ, ਬੜੀ ਸਿੰਪਲ ਗੱਲ ਹੈ ਸੋਚਣ ਵਾਲੀ। ਫਿਰ ਮੈਂ ਕੱਲ ਵੀ ਤੁਹਾਨੂੰ ਕਿਹਾ ਸੀਗਾ ਕਿ ਕਮਿਸ਼ਨਾਂ ਦਾ ਕੰਮ ਕੀ ਹੁੰਦਾ ਹੈ? ਸਿਫਾਰਿਸ਼ ਕਰਨੀ।
ਸਿਫਾਰਿਸ਼ ਕਰਨਾ।
ਮਨੁੱਖੀ ਅਧਿਕਾਰ ਕਮਿਸ਼ਨ ਦੀ ਕੱਲ ਮਿਸਾਲ ਦਿੱਤੀ, ਹਾਈ ਕੋਰਟ ਨੇ ਸਾਫ਼ ਕਰ ਦਿੱਤਾ ਕਿ ਦੇਖੋ ਵੀਰੇ, ਤੁਸੀਂ ਫੈਸਲਾ ਨਹੀਂ ਲੈ ਸਕਦੇ, ਤੁਸੀਂ ਅਦਾਲਤ ਦਾ ਕੰਮ ਨਹੀਂ ਲੈ ਸਕਦੇ, ਤੁਸੀਂ ਸਿਰਫ ਸਿਫਾਰਿਸ਼ ਕਰ ਸਕਦੇ ਹੋ ਵਿਧਾਨਕ ਤੌਰ ਤੇ।
ਹੂੰ ਹੂੰ ਜੀ ਜੀ। ਹੂੰ। ਜੀ ਜੀ। ਜੀ।
ਚਲੋ, ਕੱਲ ਵੀ ਆਪਾਂ ਗੱਲ ਸਾਫ਼ ਕੀਤੀ, ਅੱਜ ਵੀ ਜੇ ਤੁਸੀਂ ਦੇਖੋਗੇ ਤੇ ਇਹਦਾ ਸਿੱਟਾ ਕੀ ਨਿਕਲਦਾ ਹੈ? ਹੁਣ ਸਿੱਟਾ ਇਹ ਨਿਕਲਦਾ ਹੈ ਕਿ ਗੜ੍ਹੀ ਸਾਹਿਬ ਜੋ ਕੰਮ ਕਰ ਰਹੇ ਨੇ, ਕਿ ਉਹ ਕੰਮ ਬਣਦਾ ਹੈ? ਜਦੋਂ ਪਰਚਾ ਹੀ ਦਰਜ ਹੋ ਗਿਆ, ਤੁਸੀਂ ਸਿਫਾਰਿਸ਼ ਕਾਹਦੀ ਕਰਨੀ ਹੈ?
ਕਮਿਸ਼ਨ ਨੇ ਸਿਫਾਰਿਸ਼ ਕਰਨੀ ਹੈ ਨਾ ਕਿ ਪਰਚਾ ਦਿਓ ਇਸ ਬੰਦੇ ਤੇ, ਪਰਚਾ ਤੇ ਆਲਰੇਡੀ ਹੋ ਗਿਆ।
ਜੀ ਜੀ। ਹੋ ਗਿਆ।
ਹੁਣ ਤਾਂ ਰਾਜਾ ਵੜਿੰਗ ਬਈ ਕੁਐਸ਼ਿੰਗ ਵਾਸਤੇ ਜਾਂਦੇ ਆ ਜਾਂ ਮੁਕੱਦਮਾ ਭੁਗਤਦੇ ਆ, ਇਹ ਤੇ ਹੁਣ ਉਹਨਾਂ ਦਾ ਆਪਣਾ ਬਈ ਵਿਸ਼ਾ ਹੈ ਸੋਚਣ ਵਿਚਾਰਨ ਦਾ।
ਹੂੰ। ਜੀ।
ਰਾਜਾ ਵੜਿੰਗ ਦੀ ਟੀਮ ਉਹ ਤੇ ਸੋਚੂਗੀ ਨਾ ਕਿ ਬਈ ਆਪਾਂ ਕੁਐਸ਼ਿੰਗ ਵਾਸਤੇ ਜਾਈਏ। ਕੁਐਸ਼ਿੰਗ ਦਾ ਮਤਲਬ ਹੁੰਦਾ ਕਿ ਐਫ ਆਈ ਆਰ ਨੂੰ ਚੈਲੰਜ ਕਰੋ ਵੀ ਰੱਦ ਕਰੋ ਜੀ, ਕਿਉਂਕਿ ਆਧਾਰ ਉਹ ਆਪਦੀ ਮਾਫੀ ਨੂੰ ਰੱਖ ਸਕਦੇ ਜਾਂ ਕੁਝ ਵੀ ਰੱਖ ਸਕਦੇ, ਉਹ ਉਹਨਾਂ ਦਾ ਬਈ ਆਪਣਾ ਅਧਿਕਾਰ ਖੇਤਰ ਹੈ, ਉਹਨਾਂ ਨੇ ਸੋਚਣਾ ਕਿਹੜੇ ਕਿਹੜੇ ਗਰਾਊਂਡਸ ਰੱਖਣੇ ਆ।
ਹੂੰ ਹੂੰ। ਜੀ। ਜੀ।
ਬਟ ਮਤਲਬ ਕਿ ਇਹ ਆ ਕਿ ਜਦੋਂ ਤੁਸੀਂ ਕਿਸੇ ਪਰਚੇ 'ਚ ਨਾਮਜ਼ਦ ਹੋ ਗਏ ਤੇ ਕਮਿਸ਼ਨ ਨੇ ਸਿਫਾਰਿਸ਼ ਕਰਨੀ ਹੈ ਕਿ ਪਰਚਾ ਕੱਟੋ ਜਾਂ ਨਾ ਕੱਟੋ, ਉਹ ਕੰਮ ਤੇ ਹੋ ਗਿਆ ਫਿਰ, ਯਾਨੀ ਇਹ ਵੀ ਇੱਕ ਪੁਆਇੰਟ ਬਣਦਾ ਨਾ, ਨੁਕਤਾ ਬਣਦਾ।
ਜੀ ਜੀ। ਹੂੰ ਹੂੰ। ਜੀ ਜੀ।
ਤਾਂ ਇਸ ਕਰਕੇ ਇਹ ਖਬਰ ਅੱਜ ਕਾਫੀ ਵੱਡੀ ਖਬਰ ਸੀ। ਮੈਂ ਦੇਖ ਰਿਹਾ ਸੀਗਾ ਕਿ ਦੋ ਤਿੰਨ ਅਖਬਾਰਾਂ 'ਚ ਕਾਫੀ ਵੱਡੀ ਖਬਰ ਲੱਗੀ ਕਿ ਚੋਣ ਕਮਿਸ਼ਨ ਨੇ ਇਸ ਚੀਜ਼ ਦਾ ਨੋਟਿਸ ਲੈ ਲਿਆ।
ਹਾਂਜੀ, ਬਿਲਕੁਲ।